ਮੈਂ ਇੱਕ ਪ੍ਰੋਮਿਸ ਕਰਨਾ ਪੰਜਾਬ ਦੇ ਲੋਕਾਂ ਨੂੰ ਕਿ ਜੋ ਮੈਨੂੰ ਮਹਿਸੂਸ ਹੋ ਰਿਹਾ ਇੱਥੇ ਆ ਕੇ ਭਗਵੰਤ ਮਾਨ ਜੀ ਦਾ ਬੰਝਾ ਪਾਵਿਆ ਸਮੇਤ ਜਿਲੰਦਰ ਵਸਦੇ ਲੋਕਾਂ ਨੇ ਚੁੱਕੇ ਇਹਦੇ ਪਿੰਡ ਸਤੌਜ ਦੀ ਬੰਬੀ ਦੇ ਛੜਕੇ ਆਣਾ 10 ਤਰੀਕ ਤੋਂ ਬਾਅਦ ਇਹ ਮੈਨੂੰ ਪੂਰਨ ਫੇਰ ਲੇਕਿਨ ਆ ਆਮ ਆਦਮੀ ਹੁਣ ਅਗਲੀ ਗੱਲ ਤੁਸੀਂ ਹੁਣ ਜਵਾਬ ਦਿਓ ਲੋਟਸ ਆਪਰੇਸ਼ਨ ਦੇ ਦਰਮਿਆਨ ਲੋਟਸ ਤੇ ਮੈਂ ਦੱਸਣਾ ਤੇ ਆ ਨਾ ਵੇਖੋ ਇਸ ਤੋਂ ਵੱਡੀ ਬਦਕਿਸਮਤੀ ਜਿਹੜੇ ਆਦਮੀ ਨੂੰ ਸਾਰਿਆਂ ਨਾਲੋਂ ਪਹਿਲੇ ਜਿਹੜਾ ਸ਼ੀਤਲ ਲੰਗਰਾਲ ਇਹ ਹਿਸਟਰੀ ਸ਼ੀਟਰ ਨੋਨ ਹਿਸਟਰੀ ਸ਼ੀਟਰ ਉਹ ਪਾਰਟੀ ਜਿਹੜੀ ਬਦਲਾਵ ਦੀ ਗੱਲ ਕਰਦੀ ਸੀ ਅਸੀਂ ਸਾਫ਼ ਸੁਥਰੀ ਰਾਜਨੀਤੀ ਲੈ ਕੇ ਆਵਾਂਗੇ ਸ਼ਹਿਰਾਂ ਦੀਆਂ ਸਥਾ ਵਿੱਚੋਂ ਇਲੈਕਸ਼ਨਾਂ ਜਿਹੜੀਆਂ ਤੁਹਾਡੀ ਗੱਲ ਰੱਖੀ ਜਾਏਗੀ ਪਿੰਡਾਂ ਦੀਆਂ ਸਥਾ ਚ ਰੱਖੀ ਜਾਏਗੀ ਨੋਨ ਹਿਸਟਰੀ ਸ਼ੀਟਰ ਨੇ ਡੇਗਰ ਦਿੱਤੀ ਫਿਰ ਨੋਨ ਹਿਸਟਰੀ ਸ਼ੀਟਰ ਨੇ ਉਹੀ ਕੰਮ ਕੀਤਾ ਜਿਹੜਾ ਉਹਦੀ ਇੱਕ ਉਹਦਾ ਤੌਰ ਤਰੀਕਾ ਸੀ ਸਾਰਿਆਂ ਨੂੰ ਪਹਿਲੇ ਇੱਕ ਸਪੈਸ਼ਲ ਸੈਸ਼ਨ ਜਿਹੜਾ ਭਗਵੰਤ ਮਾਨ ਦੀ ਪਾਰਟੀ ਨੇ ਤੇ ਇਹਨਾਂ ਦੀ ਸਰਕਾਰ ਨੇ ਧੋਖਾ ਕੀਤਾ ਪੰਜਾਬ ਨੂੰ ਕਰੋੜਾ ਰੁਪਏ ਇੱਕ ਸੈਸ਼ਨ ਤੇ ਕਰੋੜ ਰੁਪਇਆ ਰੋਜ਼ ਦਾ ਖਰਚ ਹੁੰਦਾ ਇਹਨਾਂ ਸੈਸ਼ਨ ਸੱਦਿਆ ਉਹਦੇ ਵਿੱਚ ਇਲਜ਼ਾਮ ਲਗਾਇਆ ਫਲੋਰ ਆਫ ਦੀ ਹਾਊਸ ਤੇ ਚੀਫ ਮਿਨਿਸਟਰ ਨੇ ਕਿ ਸਾਡੇ ਐਮਐਲਏ ਨੂੰ ਭਾਜਪਾ ਨੇ ਭਾਰਤੀ ਜਨਤਾ ਪਾਰਟੀ ਨੇ 25-25 ਕਰੋੜ ਰੁਪਇਆ ਆਫਰ ਕੀਤਾ ਪਾਰਟੀ ਬਦਲਣ ਵਾਸਤੇ ਡਿਫੈਕਸ਼ਨ ਕਰਾਉਣ ਵਾਸਤੇ ਬਿਜਲੈਸ ਛੀਫ ਦੇ ਕੋਲ ਹਰਪਾਲ ਸਿੰਘ ਚੀਮਾ ਅਮਨ अरोड़ा ਜੀ ਸੀਤਲungral ਤੇ ਕਈ ਹੋਰ ਐਮਐਲਏ ਨਾਲ ਲੈ ਕੇ ਜਾਂਦੇ ਬਿਆਨ ਦਿੰਦੇ ਐਫਆਈਆਰ ਦਰਜ ਹੁੰਦੀ ਹੈ ਉਸ ਸੀਤਲungral ਦੇ ਬਿਆਨਾਂ ਤੇ ਐਫਆਈਆਰ ਦਰਜ ਹੋਈ ਭਾਜਪਾ ਦੇ ਖਿਲਾਫ ਤੇ ਉਹੀ ਭਾਜਪਾ ਸਾਲ ਬਾਅਦ ਉਸੇ ਕੈਂਡੀਡੇਟ ਨੂੰ ਆਪਣਾ ਸਿੰਬਲ ਦੇ ਕੇ ਆਪਣਾ ਕੈਂਡੀਡੇਟ ਲੈਣ ਦੀ ਮੈਂ ਪੁੱਛਣਾ ਚਾਹਨਾ ਸਾਰਿਆਂ ਨੂੰ ਪਹਿਲੇ ਭਾਜਪਾ ਦੀ ਲੀਡਰਸ਼ਿਪ ਨੂੰ ਵਿਸ਼ੇਸ਼ ਤੌਰ ਸੁਨੀਲ ਜਾਖੜ ਜੀ ਨੂੰ ਜਾਖੜ ਸਾਹਿਬ ਇਸ ਕਿਸਮ ਦੀ ਰਾਜਨੀਤੀ ਦੀ ਤੁਸੀਂ ਗੱਲ ਕੀਤੀ ਸੀ ਤੁਹਾਨੂੰ ਕੋਈ ਹੋਰ ਬੰਦਾ ਨਹੀਂ ਲੱਭਿਆ ਜਿਨ੍ਹਾਂ ਨੇ ਤੁਹਾਡੀ ਪਾਰਟੀ ਨੂੰ ਅਕਿਊਜ਼ ਕੀਤਾ 25-25 ਕਰੋੜ ਰੁਪਏ ਦੇਣ ਦਾ ਉਹੀ ਬੰਦਾ ਤੁਸੀਂ ਸਾਲ ਬਾਅਦ ਲੈਣਦੇ ਹੋ ਤੇ ਮੈਂ ਆਪ ਨੂੰ ਪੁੱਛਣਾ ਚਾਹੁੰਦਾ ਤੁਸੀਂ ਇਕੱਲੇ ਦਲ ਦਾ ਬੰਦਾ ਛੱਡ ਕੇ ਆਪਣਾ ਕੈਂਡੀਡੇਟ ਬਣਾ ਲੈਂਦੇ ਤੁਹਾਡਾ ਆਪਣਾ ਐਮਪੀ ਜਿਹੜਾ ਪਹਿਲੇ ਕਾਂਗਰਸ ਕੋ ਲੈ ਕੇ ਜਾਂਦੇ ਹੋ ਤੁਸੀਂ ਕਹਿੰਦੇ ਸੀ ਅਸੀਂ ਡਿਫੈਕਟਿਵ ਬੰਦੇ ਜਿਹੜੇ ਡਿਫੈਕਸ਼ਨ ਕਰਾ ਕੇ ਨਹੀਂ ਲੈ ਕੇ ਆ ਦਿਨ ਕਾਂਗਰਸ ਦੇ ਇੱਕ ਐਕਸਮਲ ਨੂੰ ਆਪਣੇ ਕੋਲੋਂ ਟਿਕਟ ਦੇ ਕੇ ਐਮਪੀ ਬਣਾਉਂਦੇ ਉਹ ਬੰਦਾ ਪਹਿਲੇ ਤੁਹਾਡੇ ਕੋ ਕੋ ਨਗਦ ਰਹਿਣ ਲੈਂਦਾ ਫਿਰ ਭਾਜਪਾ ਕੋ ਲੈ ਕੇ ਤਿੰਨ ਸਾਲਾਂ ਢਾਈਆਂ ਸਾਲਾਂ ਦੇ ਤਿੰਨ ਪਾਤੀਆਂ ਬਦਲ ਲੈਂਦਾ ਪਹਿਲੇ ਕਾਂਗਰਸ ਤੋਂ ਆਪ ਤੇ ਆਪ ਤੋਂ ਮੈਂ ਸਾਰੇ ਹਿੰਦੁਸਤਾਨ 'ਚ ਇੱਕ ਵਾਹਦ ਐਮਪੀ ਵੇਖਿਆ ਹੋਏਗਾ ਜਿਹੜਾ ਇੱਕ ਪਾਰਟੀ ਤੋਂ ਐਮਪੀ ਬਣਦਾ ਇੱਕ ਸਾਲ ਫਿਰ ਉਹ ਉਸੇ ਪਾਰਟੀ ਦਾ ਅਨਾਉਂਸਡ ਕੈਂਡੀਡੇਟ ਪਾਰਟੀ ਛੱਡਦਾ ਤੇ ਭਾਜਪਾ ਦਾ ਕੈਂਡੀਡੇਟ ਬਣ ਜਾਂਦਾ ਤੇ ਜਿਸ ਤਰ੍ਹਾਂ ਜਿਲੰਦਰ ਦੇ ਲੋਕਾਂ ਨੂੰ ਵੈਸਲੇ ਲੋਕਾਂ ਨੂੰ ਮੈਂ ਬਹੁਤ ਦਿਲੋਂ ਮੁਬਾਰਕਬਾਦ ਪੇਸ਼ ਕਰੂੰਗਾ ਇਹ ਜਿਹੜੇ ਨੌਨ ਡਿਫੈਕਟਰ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਮਾਣ ਕੇ ਕੱਲਿਆ ਤੇ ਮੈਨੂੰ ਪੂਰ ਨਾਸ ਹੈ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਪਿੱਛੇ ਹੋ ਕੇ ਠੀਏ ਉਹਦੇ ਵਿੱਚ ਚੰਨੀ ਜੀ ਨੂੰ ਇੰਡੀਆ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਨੂੰ 44000 ਵੋਟ ਜਿਲੰਦਰ ਵੈਸ ਤੋਂ ਪਈ ਭਾਜਪਾ ਨੂੰ ਪਈ ਹੈ 42000 ਆਪ ਨੂੰ ਪਈ 15 42 ਦੀ ਇਹਨਾਂ ਦੀ ਬਤੀ ਨਹੀਂ ਟੱਪਣੀ ਆਦ ਕੀ ਭਾਜਪਾ ਮੇਰੀ ਪੇਸ਼ਗੋਈ ਇੱਕ ਸਿੰਗਲ ਇਸ਼ੂ ਤੇ ਇਹਨਾਂ ਨੂੰ ਮੋਟਾ ਪਈਆਂ ਸੀ ਉਹ ਇਸ਼ੂ ਖਤਮ ਹੋ ਗਿਆ ਹੁਣ ਇਸ ਤੋਂ ਬਾਅਦ ਇਹ ਬੱਤੀਆਂ ਧੁੱਤੇ ਨਹੀਂ ਜਾਂਦੇ ਤੇ ਤੁਸੀਂ ਮੈਨੂੰ ਆਪੇ ਦੱਸੋ 15 ਤੋਂ ਕਿੱਥੋਂ ਤੱਕ ਵਧਾ ਪਹਿਣ ਤੇ ਮੈਂ ਇਹ ਵੀ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਜਿਸ ਕੈਂਡੀਡੇਟ ਨੂੰ ਤੁਸੀਂ ਟਿਕਟ ਐਤਕੀ ਦਿੱਤੀ ਉਹ ਭਗਤ ਜੀ ਨੂੰ ਲੋਕ ਵੋਟਾਂ ਕਿਸ ਤਰ੍ਹਾਂ ਪਾਣਗੇ ਭਗਤ ਜੀ ਦੇ ਆਪਣੇ ਪਿਤਾ ਜੀ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਨੇ ਜੀ ਉਹਨਾਂ ਨੂੰ ਫੇਰ ਤਾਂ ਨਹੀਂ ਆਪਣੇ ਮੁੰਡੇ ਤੇ ਬੈਸਟ ਦੇ ਲੋਕ ਕਿਸ ਤਰ੍ਹਾਂ ਉਹਨੂੰ ਵੋਟਾਂ ਪਾਣਗੇ ਚੂਨੀ ਲਾਲ ਜੀ ਭੱਜ ਪੱਛ ਨੇ ਮੁੰਡਾ ਉਹਨਾਂ ਦਾ ਆਪਦੇ ਵਿੱਚ ਸਾਨੂੰ ਤੇ ਹੀ ਨਹੀਂ ਸਮਝ ਆ ਰਹੀ ਕਿ ਕਿਹੜਾ ਕਿੱਧਰ ਹੈ ਸਾਡੇ ਕੋ ਅਰੀਜਨਲ ਕੈਂਡੀਡੇਟਸ ਇੱਕ ਵਰਕਰ ਨੂੰ ਅਸੀਂ ਟਿਕਟ ਦਿੱਤੀ ਵੇਖੋ ਸਾਰੋਂ ਵੱਡੀ ਕਿਸੇ ਦੇ ਰਿਸ਼ਤੇਦਾਰੀ ਚ ਨਹੀਂ ਪਈ ਕੋਈ ਪਟਿਗਰੀ ਦੀ ਗੱਲ ਨਹੀਂ ਹੋਈ ਅਸੀਂ ਇੱਕ ਲੇਡੀ ਨੂੰ ਸਾਡੀ ਪੈਨੋਂ ਟਿਕਟ ਦਿੱਤੀ ਹੈ ਜਿਹੜੀ ਪੰਜ ਵਾਰ ਦੀ ਪਹਿਲੇ ਉਹਨਾਂ ਦੇ ਲੇਟ ਹਸਬੰਡ ਰਾਮ ਆਸਰਾ ਜੀ ਇੱਥੋਂ ਦੇ ਕਾਰਪੋਰੇਟੇਸ਼ਨ ਚਾਰ ਵਾਰ ਦੇ ਹੋਣ 25 ਸਾਲ ਤੋਂ ਲਗਾਤਾਰ ਆਪਣੇ ਏਰੀਆ ਦੀ ਇਮਾਨਦਾਰੀ ਨਾਲ ਉਹ ਸੇਵਾ ਕਰ ਰਹੇ ਨੇ ਇੱਕ ਲੀਡੀ ਨੂੰ ਦਿੱਤੀ ਟਿਕਟ ਤੇ ਤੁਹਾਡੇ ਸਾਹਮਣੇ ਆ ਬਾਕੀ ਤੇ ਤੁਹਾਨੂੰ ਇਹ ਵੇਖੋ ਕਾਲੀ ਦਾਲ ਨੇ ਜਿਹਨੂੰ ਦਿੱਤੀ ਉਹ ਖੁਦ ਹੀ ਤਰੋੜ ਵਿਛੋੜਾ ਕਰ ਲਿਓ ਤੇ ਉਹਨਾਂ ਨੂੰ ਡਿਸੋ ਨਹੀਂ ਕਰ ਗਏ ਤੇ ਇਸ ਟਾਈਮ ਦੇ ਉੱਤੇ ਮੈਂ ਸਮਝਣਾ ਕਿ ਜਿਲੰਦਰ ਵਸਤੇ ਮੇਰੇ ਵੀਰਾਂ ਨੂੰ ਪੈਣਾ ਨੂੰ ਮਾਤਾਵਾਂ ਨੂੰ ਮੈਂ ਇਹ ਗੁਜ਼ਾਰਿਸ਼ ਕਰੂੰਗਾ ਤਗੜੇ ਹੋ ਕੇ ਆਪਣੀ ਭੈਣ ਨੂੰ ਗੋਟਾ ਪਾ ਕੇ ਪੰਜੇ ਦੇ ਚੋਣ ਨਿਸ਼ਾਨ ਤੇ ਕਾਮਯਾਬ ਕਰੋ ਤੇ ਮੇਰੀ ਇੱਕ ਪੇਸ਼ گوئی ਹੋਰ ਸੁਣ ਲੋ ਇਲੈਕਸ਼ਨ ਮੁੱਕਦੇ ਇਹ ਭਗਵੰਤ ਮਾਨ ਗਿਆ ਇਹ ਤੇ ਇੱਥੇ ਘਰ ਕਹਿੰਦਾ ਮੈਂ ਦੋ ਦਿਨਾਂ ਚ ਆਇਆ ਕਰੂੰ ਇਹਨੇ ਇੱਥੇ ਇੱਥੇ ਆਣਾ ਜੀ ਇਹ ਤੇ ਜਿਹੜੇ ਘਰ 'ਚੇ ਉਹਦੇ 'ਚ ਨਹੀਂ ਰਹਿਣ ਜੋਗਾ ਰਹਿ ਜਾਣ ਟੂ ਹੀ ਇਜ਼ ਔਨ ਹਿਸ ਵੇ ਆਊਟ ਆਪਨੇ ਮਨ ਬੜਾ ਲਿਆ ਸਾਨੂੰ ਵੀ ਜਿਹੜੀ ਟਾਪ ਸੋਰਸਸ ਨੇ ਆਪ ਦੀਆਂ ਉਹ ਦੱਸ ਰਹੇ ਨੇ ਕਿ ਜਿੱਦਣ ਜਲੰਧਰ ਵੈਸਤਾ ਰਿਜ਼ਲਟ ਆਇਆ ਹਾਰ ਗਿਆ ਇਹਨਾਂ ਨੇ ਇਹਦਾ ਮੰਝਾ ਚੁੱਕ ਕੇ ਇਹਦਾ ਇਹਦੇ ਪਿੰਡ ਛੱਡਣਾ ਹੈ तो इन ही गल मैं कहना चाहना मैं अपने साथी सर्थ सर्थ सार्थ सार्थ केजरी केजरीवाल को जो हाई कोर्ट द्वारा आदेश देने के बाद सी ने गिरफ्तार कर लिया उसके बारे में देखो वो कोर्ट के फैसले में मैं कोई उस पर टिप्पणी नहीं करना चाहूँगा कोर्ट्स जो है उस पर पूर्ण फेत है हर हिंदुस्तान की जमात का हमारे हर पॉलिटिकल जमात को हर आदमी को जहाँ कोर्ट्स के इंटरफेरेंस है तो वहां तो हम कोई अपनी दलील अपील पेश नहीं करना चाहते कोर्ट वी हैव कंप्लीट फेथ इन द कोर्ट्स ऑफ इंडिया दे आर इंडिपेंडेंट कोर्ट्स तो जो उनका फैसला उस पर मैं कोई दिक्कत कल लोकसभा स्पीकर or... ने जो राजकुमार छबेवाल है जो एमपी बने उनको कहा है कि आप डिप्टी स्पीकर का, का कानून सीख के आइए डिप्टी स्पीकर वगैरह लेकर उन्होंने कल कहा था जो लोकसभा के स्पीकर को तो लोकसभा के स्पीकर ने उन्हें नसीहत दी कि आप पहले डिप्टी स्पीकर का, का, का कानून जो पढ़ के आइए ਇਸ ਬਾਰੇ ਮੈਨੂੰ ਨਹੀਂ ਜਾਣੀ ਬਾਈਰਸਾਸਪੋਰਟਸ ਯੂਨੀਵਰਸਿਟੀ ਦਾ ਜ਼ਿਕਰ ਹੋਇਆ ਸੀਗਾ ਵਾਅਦਾ ਕੀਤਾ ਸੀਗਾ ਸਰਕਾਰ ਚੋਂ ਉਹ ਵੀ ਵਾਅਦਾ ਨਹੀਂ ਹੋਇਆ ਗਰਾਊਂਡ ਤੇ ਆ ਗਏ ਹੁਣ ਮੈਂ ਭਗਵੰਤ ਮਾਨ ਨੂੰ ਪਹਿਲੇ ਪੁੱਛਣਾ ਚਾਹਨਾ ਭਗਵੰਤ ਜੀ 21 April 2023 ਨੂੰ ਜਲੰਧਰ ਵਿੱਚ ਚੌਧਰੀ ਸੰਤੋਖ ਸਿੰਘ ਉਹਨਾਂ ਦੀ ਮੌਤ ਤੋਂ ਬਾਅਦ ਜਿਹੜੀ ਬਾਈ election ਹੋਈ ਸੀ ਤੁਸੀਂ ਵਾਅਦਾ ਕੀਤਾ ਸੀ ਕੇਜਰੀਵਾਲ ਸਾਹਿਬ ਤੇ ਤੁਸੀਂ ਅਸੀਂ ਸਪੋਰਟਸ ਦੀ ਯੂਨੀਵਰਸਿਟੀ ਦੇਵਾਂਗੇ ਇੱਕ ਪੀਜੀਆਈ ਵਰਗਾ ਇਥੇ ਇੰਸਟੀਚਿਊਟ ਲੈ ਕੇ ਆਵਾਂਗੇ ਇੱਕ ਜਿਹੜਾ ਕਪੂਰਥਲਾ ਰੋਡ ਤੇ ਬਰੀਆਨਾ ਪਿੰਡ ਉਹਦੇ ਵਿੱਚ ਜਿਹੜਾ ਡੰਪ ਹੈ ਇਹ ਅਸੀਂ ਚੁੱਕਾਂਗੇ ਜੋ ਗੰਦਗੀ ਦਾ ਕੰਮ ਹੈ ਜਿਲੰਦਰ ਚੋਂ ਸਾਫ਼ ਕਰਾਂਗੇ ਇੰਡਸਟਰੀਅਲ ਏਰੀਆਜ਼ ਨੂੰ ਅਸੀਂ ਉਥੇ ਪੁਲਿਸ ਵੀ ਮੁਹੱਈਆ ਕਰਾਵਾਂਗੇ ਅਸੀਂ ਸੜਕਾਂ ਵੀ ਬਣਾਵਾਂਗੇ ਅਸੀਂ ਲਾਈਟਿੰਗ ਦਾ ਪ੍ਰਬੰਧ ਵੀ ਇੰਡਸਟਰੀਅਲ ਏਰੀਆਸ ਤੇ ਕਰਾਂਗੇ ਅਸੀਂ ਸੀਵਰੇਜ ਦਾ ਵੀ ਕਰਾਂ ਹਰ ਪਾਸੇ ਤੁਸੀਂ ਫੇਲੋ ਨਾ ਤੁਸੀਂ ਔਰਤਾਂ ਨਾਲ ਸਾਡੀਆਂ ਪਹਿਣਾ ਨਾਲ ਜਿਹੜਾ ਵਾਦਾ ਕੀਤਾ ਸੀ ਕਿ 18 ਸਾਲ ਤੋਂ ਉਮਰ ਤੋਂ ਵੱਧ ਨੂੰ 1000 ਰੁਪਿਆ ਦਵਾਂਗੇ ਇੱਕ ਵੀ ਇਹੋ ਜਿਹਾ ਕੋਈ ਫੈਸਲਾ ਨਹੀਂ ਤੁਹਾਡਾ ਜਿਹੜਾ ਤੁਸੀਂ ਆਪਣੀ ਗਾਰੰਟੀ ਪੂਰੀ ਕਰ ਸਕੋ ਲੋਕ ਤੁਹਾਨੂੰ ਵੋਟਾਂ ਕਿਉਂ ਪਾਣਗੇ ਤੇ ਤੁਸੀਂ ਸ਼ਹਿਰ ਤੋਂ ਬਾਹਰ ਆ ਕੇ ਮਕਾਨ ਲੈ ਲਿਆ ਤੁਹਾਨੂੰ ਲੱਭਣ ਕੌਣ ਜਾਏਗਾ ਲੱਭ ਰੇ ਨਹੀਂ ਸੋ ਜਿਲੰਦਰ ਦੇ ਲੋਕਾਂ ਵਾਸਤੇ ਬਹੁਤ ਭਾਰੀ ਟ੍ਰੈਫਿਕ ਦੀ ਜਿਹੜੀ ਇੱਕ ਪ੍ਰੋਬਲਮ ਕੀ ਮਿਸਟਰ ਜਿੱਥੇ ਜਾਂਦਾ ਟ੍ਰੈਫਿਕ ਜੈਮ ਹੁੰਦੇ ਨੇ ਡੀਨ ਲੈਂਡ ਨੂੰ ਕੁਝ ਨਹੀਂ ਸ਼ਹਿਰ ਦਾ ਵੀ ਨੁਕਸਾਨ ਕਰ ਰਹੇ ਤੇ ਜਿਲੰਦਰ ਨੂੰ ਵੀ ਪਰੇਸ਼ਾਨ ਬਾਈਸ ਸਾਹਿਬ ਉਹੀ ਵਾਦੇ ਹੋਣ ਦੁਬਾਰਾ ਕੀਤੇ ਕਿ ਨੇ ਸਟਰੀਟ ਲਾਈਟਾਂ ਦਾ ਵਾਇਰ ਦਾ ਜੋ ਰੋਡਸ ਦਾ ਕੀ ਲੱਗਦਾ ਕਿ ਮੈਂ ਤੇ ਇੰਨੀ ਗੱਲ ਤੁਹਾਨੂੰ ਕਹਿ ਸਕਦੇ ਇਹਨਾਂ ਦੀ ਆਪਣੀ ਟਿਊਬ ਲਾਈਟ ਬੰਦ ਹੋਣ ਵਾਲੀ ਹੈ ਇਹਨਾਂ ਨੇ ਕਹੇ ਦੀ ਲਾਈਟ ਕਿੱਥੋਂ ਜਗਾਣੀ ਡੰਪ ਨੂੰ ਲੈ ਕੇ ਬਾਜਾ ਸਾਹਿਬ 'ਤੇ ਇਲਜ਼ਾਮ ਲਗਾਉਂਦੇ ਹਰਜੋਤ ਮੈਂ ਸੁਣਨੇ ਗੱਲ ਕੰਫਰੰਸ ਵੀ ਕੀਤੀ ਹੈ ਕਿ ਮੈਡਮ ਜਦੋਂ ਖੁਦ ਕਾਉਂਸਲਰ ਰਹੇ ਹੈ ਜਦੋਂ ਖੁਦ ਸੀਨੀਅਰ ਡਿਪਟੀ ਮੇਅਰ ਰਹੇ ਹੈ ਡੰਪ ਦਾ ਕੁਸ਼ਕਰਾ ਰਹੇ ਉਹ ਕਹਿੰਦੇ ਕਿ 760 ਕਰੋੜ ਰੁਪਏ ਦਾ ਕਬਲਾ ਹੋਇਆ ਉਹਦਾ حساب ਕਿ ਸਮਾਰਟ ਸਿਟੀ ਤੋਂ ਸਮਾਰਟ ਸਿਟੀ ਵੱਲ ਤੋਂ ਇਹ ਦੱਸੋ ਜੀ 2.5 ਸਾਲ ਲੇਣਾ ਨੂੰ ਗਵਰਨਮੈਂਟ ਝੋਗੇ ਨੇ ਤੇ ਜੇ ਕਬਲਾ ਹੋਇਆ ਸੀ ਤੇ ਜਿੱਥੇ ਬਾਕੀ ਇਨਕੁਆਰੀਆਂ ਕਰਾਈਆਂ ਜੀ ਇਹ ਵੀ ਕਰਾ ਲੈਣੀ ਸੀ ਇਹ ਹਰਜੋਤ ਬੈਨ ਜੀ ਨੂੰ ਹੁਣ ਚੇਤੇ ਆਏ ਜੀ ਜਦੋਂ ਸਾਰਾ ਕੰਮ ਹਾਰ ਗਏ ਹੋ ਤੁਸੀਂ 92 ਤੋਂ ਬੱਤੀਆਂ ਤੇ ਆ ਗਏ ਤੁਸੀਂ 13 ਤੋਂ ਤਿੰਨਾ ਤੇ ਆ ਗਏ ਪਾਰਲੀਮੈਂਟ ਦੇ ਸੀਟਾਂ ਤੇ ਤੁਹਾਡਾ ਚੀਫ ਮਿਨਿਸਟਰ ਜਾਣ ਵਾਲਾ ਹੈ ਤੇ ਬੈਂਸ ਦਾ ਵੀ ਹਾਲ ਉਹੀ ਹੋਣਾ ਜੋ ਭਗਵੰਦਾ ਹੋਣਾ ਹੁਣ ਤੁਹਾਨੂੰ ਲੋਕਾਂ ਤੇ ਵੇਖੋ ਇਹ ਗਵਰਨਮੈਂਟ ਚੋ ਆ 2.5 ਸਾਲ ਬਾਅਦ ਤੁਸੀਂ ਦੂਜਿਆਂ ਨੂੰ ਅਕਿਊਜ਼ ਕਰ ਰਹੇ ਇੱਕ ਕਾਉਂਸਲਰ ਡੰਪ ਇੱਕ ਇੱਕ ਕਾਉਂਸਲਰ ਜਿਹੜਾ ਉਹ ਡੰਪ ਨੂੰ ਮੂਵ ਕਰਾ ਸਕਦਾ ਇਹ ਤੇ ਗਵਰਨਮੈਂਟ ਲੈਵਲ ਤੇ ਚੀਜ਼ਾਂ ਹੁੰਦੀਆਂ ਨੇ ਜੇ ਢਾਈਆਂ ਸਾਲਾਂ ਚ ਆਪ ਨਹੀਂ ਕਰਾ ਸਕੀ ਤੇ ਸੁਰਿੰਦੇ ਕੌਰ ਜੀ ਇਕੱਲੇ ਜਸਟ ਐਸ ਕਾਉਂਸਲਰ ਮੂਵ ਕਰਾ ਸਕਦੇ ਸੀ ਥੀਸ ਡਿਸੀਜਨਸ ਆਰ ਟੇਕਨ ਐਟ ਦੀ ਚੀਫ ਮਿਨਿਸਟਰਸ ਲੈਵਲ ਇੱਕ ਡੰਪ ਨੂੰ ਮੂਵ ਕਰਨਾ ਨਵੀਂ ਜਗ੍ਹਾ ਜਗਾ ਐਕਵਾਇਰ ਕਰਨੀ ਹੈ ਸਾਰਾ ਕੁਝ ਹੀ ਕਰ ਰਹੇ ਤੇ ਮੇਜਰ ਪ੍ਰੋਜੈਕਟ ਹੈ ਇਟ ਕੈਨ ਨਾਟ ਬੀ ਡਨ ਐਟ ਦੀ ਲੈਵਲ ਆਫ ਅ ਪੁਲਿਸ ਮਿਸਪਲ ਕਾਉਂਸਲਰ ਬਾਜਪਾ ਜੀ ਕਿਉਂਕਿ ਹਿਮਾਚਲ ਦੇ ਵਿੱਚ ਹੈ ਨਾ ਰੋਜ਼ ਵੀਡੀਓ ਸਾਹਮਣੇ ਆ ਰਹੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਉਥੇ ਜ਼ਿਕਰ ਕੀਤਾ ਜਾ ਰਿਹਾ ਹੈ ਦੁਰਵਿਵਾਰ ਕੀਤਾ ਜਾ ਰਿਹਾ ਹੈ ਹੈ ਕਿ ਚੰਨੀ ਸਾਹਿਬ ਨੇ ਕਿਹਾ ਕਿ ਇਸ ਜਿਹੜੇ ਮੁੱਖ ਮੰਤਰੀ ਸੁੱਖੂ ਹੈ ਉਹਨਾਂ ਨਾਲ ਗੱਲਬਾਤ ਕੀਤੀ ਲੇਕਿਨ ਨਾ ਕੋਈ ਸਟ੍ਰਿਕ ਐਕਸ਼ਨ ਕਰਦਾ ਨਜ਼ਰ ਆ ਰਿਹਾ ਹੈ ਕੱਲ ਆਮ ਆਦਮੀ ਪਾਰਟੀ ਨੇ ਵੀ ਸਵਾਲ ਚੁੱਕੇ ਆ ਆਮ ਆਦਮੀ ਤੇ ਤਾਂ ਚੁੱਕੇ ਜੇ ਇੱਥੇ ਨਾ ਕੁਝ ਹੁੰਦਾ ਪੰਜਾਬ ਦੇ ਵਿੱਚ ਰੋਜ਼ ਵਿਤਕਰੇ ਪੰਜਾਬੀਆਂ ਨਾਲ ਹੋ ਰਹੇ ਨੇ ਨੌਜਵਾਨ ਬੱਚੇ ਸਾਡੇ ਘਰਾਂ ਦੇ ਵਿੱਚੋਂ ਨਸ਼ੇ ਨਾਲ ਮਾਰੇ ਜਾ ਰਹੇ ਨੇ ਸਾਰਿਆਂ ਨੂੰ ਵੱਡਾ ਮੁੱਦਾ ਜਿਲੰਧਰ ਵਾਸਤੇ ਇਹੀ ਹੈ ਨਸ਼ੇ ਦਾ ਮੁੱਦਾ ਹੈ ਉਹ ਤੇ ਇਹਨਾਂ ਕੋ ਸਮਝਿਆ ਨਹੀਂ ਜਾ ਰਿਹਾ ਅਸੀਂ ਕੰਡਮ ਕਰ ਰਹੇ ਆ ਜੋ ਕੁਝ ਵੀ ਹਿਮਾਚਲ ਚ ਹੋਇਆ ਚੰਨੀ ਜੀ ਨੇ ਵੀ ਸੁਖੂ ਜੀ ਨਾਲ ਗੱਲ ਕੀਤੀ ਮੈਂ ਵੀ ਕੀਤੀ ਐਫ ਆਈ ਆਰਸ ਦਰਜ ਕੀਤੀਆਂ ਗਈਆਂ ਨੇ ਐਂਡ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਨਾ ਜਿਹੜੀਆਂ ਬੀ ਜੀ ਪੀ ਦੀਆਂ ਏਜੰਸੀਜ਼ ਇਹ ਇਸ ਕਿਸਮ ਦਾ ਭੌਲ ਦੇਸ਼ 'ਚ ਬਣਾਉਣ ਵਾਸਤੇ ਪੰਜਾਬੀਆਂ ਦੇ ਖਿਲਾਫ ਵਿਸ਼ੇਸ਼ ਤੌਰ 'ਤੇ ਇੱਕ ਨਮਾਇਆ ਰੋਡ